ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਜੈਕਾਰਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਲੋਭ ਲਹਿਰ ਅਤ ਨੀਜਰ ਬਾਜੈ, ਕਾਇਆ ਡੂਬੈ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠਲਾ। ਰਹਾਉ। ਅਨਲ ਬੇੜਾ ਹੋ ਖੇਵ ਨਾ ਸਾਕੋ,
ਅਨਿਲ ਬੀੜਾ, ਇੱਥੇ ਵਿਸਰਾਮ। ਹੋ ਖੇਵ ਨਾ ਸਾਕੋ,
ਤੇਰਾ ਪਾਰ ਨਾ ਪਾਇਆ ਬੀਠਲਾ। ਹੋਹ ਦਇਆਲ,
ਇੱਥੇ ਵਿਸਰਾਮ।
ਤੇਰਾ ਪਾਰ ਨਾ ਪਾਇਆ, ਇੱਥੇ ਵਿਸਰਾਮ ਹੈ। ਬੀਠੁਲਾ।
ਹੋਹ ਦਇਆਲ ਸਤਿਗੁਰ ਮੇਲ ਤੂੰ, ਮੋਹ ਕੋ ਪਾਰ ਉਤਾਰੇ ਕੇਸਵਾ।
ਹੋਹ ਦਇਆਲ ਸਤਿਗੁਰ ਮੇਲ ਤੂੰ, ਇੱਥੇ ਵਿਸਰਾਮ ਹੈ।
ਮੇਲ ਤੂੰ।
ਮੋਹ ਕਉ ਪਾਰ ਉਤਾਰੇ ਕੇਸਵਾ।
ਡੰਡੀਆਂ ਲੱਗੀਆਂ।
ਇਹ ਮੋਹ ਕਉ ਦੇ ਅੱਗੇ ਨਾ ਡੰਡੀਆਂ ਲੱਗੀਆਂ, ਪ੍ਰਾਤਨ ਸਰੂਪਾਂ ਦੇ ਵਿੱਚ ਨਹੀਂ ਹੈ, ਇਹ ਛਾਪੇ ਵਾਲਿਆਂ ਦੀਆਂ ਗਲਤੀ ਨਾਲ ਕਿਤੇ ਲੱਗ ਗਈਆਂ, ਵੈਸੇ ਡੰਡੀਆਂ ਹੈ ਨਹੀਂ ਹੈ। ਹੋਹ ਦਇਆਲ ਸਤਿਗੁਰ ਮੇਲ ਤੂੰ, ਇੱਥੇ ਵਿਸਰਾਮ ਹੈ।
ਇੱਥੇ ਵੀ ਹੈ।
ਮੋਹ ਕਉ ਪਾਰ ਉਤਾਰੇ ਕੇਸਵਾ, ਇੱਕੋ ਹੀ ਪੰਕਤੀ ਹੈ ਸਾਰੀ, ਇਹ ਇੱਕੋ ਤੁਕ ਹੈ।
ਨਾਮਾ ਕਹੈ ਹਉ ਤਰ ਭੀ ਨਾ ਜਾਣੋ, ਮੋਹ ਕੋ ਬਾਹ ਦੇਹ ਬਾਹ ਦੇਹ ਬੀਠਲਾ।
ਇੱਥੇ ਵੀ।
ਇਹ ਵੀ ਆਪਣਾ ਇੱਕੋ ਹੀ ਪੰਕਤੀ ਹੈ, ਇਹਦੇ ਵਿੱਚ ਵੀ ਡੰਡੀਆਂ ਨਹੀਂ ਹਨ, ਵਿਸਰਾਮ ਹੈ। ਨਾਮਾ ਕਹੈ ਹਉ ਤਰ ਭੀ ਨਾ ਜਾਣੋ, ਇੱਥੇ ਵਿਸਰਾਮ ਹੈ, ਡੰਡੀਆਂ ਨਹੀਂ ਹਨ ਇੱਥੇ। ਮੋਹ ਕੋ ਬਾਹ ਦੇਹ ਬਾਹ ਦੇਹ ਬੀਠੁਲਾ।
ਸਹਿਜ ਅਵਲ ਧੂੜ।
ਇਹ ਬਹੁਤ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਸਹਿਜ ਅੱਵਲ ਧੂੜ ਮਣੀ, ਇੱਥੇ ਵਿਸਰਾਮ।
ਅਵਲ।
ਸਹਿਜ ਅਵਲ ਧੂੜ ਮਣੀ ਗਾਡੀ ਚਾਲਤੀ, ਪੀਛੈ ਪੀਛੈ ਤਿਨ ਕਾ ਲੈ ਕਰ ਹਾਂਕਤੀ।
ਇਹ ਵੀ ਪਿੱਛੇ ਤੇ ਵਿਸਰਾਮ ਲਾਉਣਾ ਹੈ। ਪਿੱਛੇ ਤਿਨਕਾ ਲੈ ਕਰ ਹਾਂਕਤੀ, ਤਿਨਕਾ ਇਕੱਠਾ ਹੀ ਹੈ, ਤਿਨਕਾ ਲੈ ਕਰ ਹਾਂਕਤੀ, ਇਹ ਵੱਖਰੀ ਪੰਕਤੀ ਹੈ।
ਇਹ ਵੱਖਰੀ ਹੈ ਨਾ ਪੰਕਤੀ।
ਪੀਛੈ ਤਿਨ ਕਾ ਲੈ ਕਰ ਹਾਂਕਤੀ, ਜੈਸੇ ਪਨਕਤ ਧਰੂਟਿਟ ਹਾਂਕਤੀ।
ਨਹੀਂ, ਧਰੂ ਨਹੀਂ ਹੈ ਇਹ, ਥਰੂ ਥਰੂ ਵੱਖਰਾ ਪਾਠ ਹੈ, ਟਿਟ ਵੱਖਰਾ ਪਾਠ ਹੈ, ਇਹਨੂੰ ਟਿਟ ਕੱਸ ਕੇ ਨਹੀਂ ਬੋਲਣਾ।
ਉਹ ਥਰੂ।
ਜੈਸੇ ਪਨਕਤ ਥਰੂ ਟਿਟ ਹਾਂਕਤੀ।
ਜੈਸੇ ਪਨਕਤ ਥਰੂ ਟੇਟ ਹਾਂਕਤੀ।
ਹਾਂ, ਯਾਦ ਰੱਖਣਾ, ਜੈਸੇ ਪਨਕਤ ਥਰੂ ਟਿਟ ਹਾਂਕਤੀ।
ਸਾਰ ਧੋਵਣ
ਚਾਲੀ, ਇੱਥੇ ਵਿਸਰਾਮ ਹੈ।
ਸਾਰ ਧੋਵਣ ਚਾਲੀ ਲਾਡਲੀ। ਰਹਾਉ। ਧੋਬੀ ਧੋਵਹਿ ਬਿਰਹ ਬਿਰਾਤਾ, ਹਰ ਚਰਨ ਮੇਰਾ ਮਨ ਰਾਤਾ। ਭਣਤ ਨਾਮ ਦੇਵ RAM ਰਹਿਆ ਆਪਣੇ ਭਗਤ ਪਰ।
ਰਾਮ ਪੋਲਾ ਹੀ ਬੋਲਣਾ, ਰਾਮ ਨਹੀਂ ਕਹਿਣਾ।
ਆਪਣੇ ਭਗਤ ਪਰ ਕਰ ਦਇਆ।
ਬਸੰਤ ਬਾਣੀ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਝਹਿ ਸੁਝੰਤਾ ਕਛੂ ਨਾਹਿ, ਪਹਿਰਾਵਾ ਦੇਖੇ ਊਬ ਜਾਹਿ। ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉਪਰ ਲਵੈ ਕਾਉ। ਤੂੰ ਕਾਇ ਗਰਭਹਿ ਬਾਵਲੀ,
ਤੂੰ ਕਾਇ ਗਰਬਹਿ, ਇੱਥੇ ਵਿਸਰਾਮ। ਬਾਵਲੀ,
ਤੂੰ ਕਾਇ ਗਰਭਹਿ ਬਾਵਲੀ, ਜੈਸੇ ਭਾਦੋ ਖੂੰਬ ਰਾਜ।
ਇਹ ਖੂੰਬ ਰਾਜ ਵੱਖਰਾ ਪਾਠ ਕਰਨਾ ਹੈ, ਲਿਖਿਆ ਇਕੱਠਾ। ਜੈਸੇ ਭਾਦੋ ਖੂੰਬ ਰਾਜ।
ਤੂੰ ਤਿਸ ਤੇ ਖਰੀ ਉਤਾਵਲੀ,
ਤੂੰ ਤਿਸ ਤੇ ਖਰੀ ਉਤਾਵਲੀ।
ਰਹਾਉ। ਜੈਸੇ ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂਡੈ ਪ੍ਰਦੇਸ।
ਕੁਰੰਕ,
ਆਪ ਤਨ ਕਾ,
ਹਾਂ, ਆਪ ਤਾਨ ਕਾ, ਇਹ ਅਪਤਨ ਇਕੱਠਾ ਨਹੀਂ ਕਹਿ ਦੇਣਾ, ਆਪ ਤਾਨ ਕਾ।
ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਪੁੱਤਰ ਕਲੱਤਰ ਕਾ,
ਹਾਂ, ਤਿਸ ਨਹੀਂ ਜਮ ਕੰਕਰ, ਇੱਥੇ ਵਿਸਰਾਮ।
ਪੁੱਤਰ ਕਲੱਤਰ ਕਾ ਕਰਹਿ ਅਹੰਕਾਰ, ਠਾਕੁਰ ਲੇਖਾ ਮੱਗਨ ਹਾਰ।
ਹਾਂ, ਮੱਗਨ ਹਾਰ, ਇੱਥੇ ਮੰਗਨ ਹਾਰ ਟਿੱਪੀ ਨਹੀਂ ਲਾਉਣੀ।
ਫੇੜੇ ਕਾ ਦੁਖ ਸਹੈ ਜੀਉ, ਪਾਛੇ ਕਿਸਹਿ ਪੁਕਾਰਹਿ ਪੀਉ ਪੀਉ।
ਪਾਛੇ ਕਿਸਹਿ ਪੁਕਾਰਹਿ, ਇੱਥੇ ਵਿਸਰਾਮ। ਪੀਓ ਪੀਓ।
ਸਾਧੂ ਕੀ ਜੋ ਲੇਹ ਓਟ, ਤੇਰੇ ਮਿਟਹਿ ਪਾਪ ਤੇਰੇ ਮਿਟਹਿ ਪਾਪ ਸਭ।
ਸਭ,
ਕੋਟ ਕੋਟ ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ।
ਬਸੰਤ ਕਬੀਰ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੁਰਹ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉਪਰ ਝਮਕ ਬਾਲ।
ਇਸ ਘਰ ਮਹਿ ਹੈ ਸੋ ਤੂੰ ਢੂੰਡ ਖਾਹੇ। ਇਸ ਘਰ ਮਹਿ ਹੈ, ਦੋਵੇਂ ਹਾਹੇ ਬੋਲਨੇ ਹਨ। ਇਸ ਘਰ ਮਹਿ ਹੈ, ਇੱਥੇ ਵਿਸਰਾਮ, ਸੋ ਤੂੰ ਢੂੰਡ ਖਾਹੇ। ਔਰ ਕਿਸ ਹੀ ਕੇ ਤੂੰ ਮਤ ਹੀ ਜਾਹੇ। ਰਹਾਉ। ਚਾਕੀ ਚੱਟ ਹੈ ਚੂਨ ਖਾਹੇ, ਚਾਕੀ ਕਾ ਚੀਥਰਾ ਕਹਾਂ ਲੈ ਜਾਹੇ। ਛੀਕੇ ਪਰ ਤੇਰੀ ਬਹੁਤ ਡੀਠ, ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਲੱਕੜੀ ਪੋਲਾ
ਲਕੜੀ ਨਹੀਂ ਕਹਿਣਾ, ਲੱਕੜੀ ਥੋੜਾ ਜਿਹਾ ਕਸ ਕੇ ਲੱਕੜੀ। ਮਤ ਲੱਕਰੀ ਸੋਟਾ ਤੇਰੀ ਪਰੈ ਪੀਠ।
ਲੱਕੜੀ ਕਰਨਾ ਹੈ।
ਕਹਿ ਕਬੀਰ ਭੋਗ ਭਲੇ ਕੀਨਾ, ਮਾਤ ਕੋ ਮਾਰੈ ਈਂਟ ਢੇਮ। ਕਹਿ ਕਬੀਰ ਭੋਗ ਭਲੇ ਕੀਨਾ,
ਮਤ ਕੋ ਮਾਰੈ ਈਂਟ ਢੇਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।